ਕਾਰ ਸੇਵਾ ਵਾਲੇ ਬਾਬਾ ਜੀ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਜਿਹੜੇ ਕਿ ਹੈ ਅੰਮ੍ਰਿਤਸਰ ਡੀਸੀ ਜਿਹੜੇ ਸਾਕਸ਼ੀ ਸੈਨਾ ਦੇ ਨਾਲ ਜਿਹੜੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਆ ਲਾਈਟ ਦੀ ਜਿਹੜੀ ਸਹੂਲਤ ਆ ਉਹ ਨਹੀਂ ਹੋ ਸਕੀ, ਇਸ ਕਰਕੇ ਉਹਨਾਂ ਵੱਲੋਂ ਜਿਹੜੀਆਂ ਵਾ ਲਾਈਟਾਂ, ਸੋਲਰ ਲਾਈਟਾਂ ਜਿਹੜੀਆਂ ਵਾ ਉਹ ਦਿੱਤੀਆਂ ਜਾ ਰਹੀਆਂ ਹੈ। ਡੀਸੀ ਸਾਹਿਬ ਮੌਜੂਦ ਹੈ, ਨਾਲ ਬਾਬਾ ਜੀ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਮੌਜੂਦ ਆ। ਉਹਨਾਂ ਵੱਲੋਂ ਜਿਹੜੀ ਲੋਕਾਂ, ਗਰੀਬ ਲੋਕਾਂ ਨੂੰ ਜਿਹੜੀਆਂ ਵਾ ਲਾਈਟਾਂ ਦਿੱਤੀਆਂ ਜਾਣ ਡੀਆਂ, ਕਿਉਂਕਿ ਇੱਥੇ ਸਭ ਤੋਂ ਵੱਡਾ ਮੁਸ਼ਕਲ ਆਈ ਹੈ ਵੀ ਕਾਫੀ ਜਿਹੜਾ ਨੁਕਸਾਨ ਹੋ ਚੁੱਕਿਆ, ਜਿਹੜੀ ਲਾਈਟ ਜਿਹੜੀ ਇੱਥੇ ਨਹੀਂ ਸੀ, ਲਾਈਟ ਵਾਸਤੇ ਜਿਹੜਾ ਵਾ ਲੋਕਾਂ ਨੂੰ ਜ਼ਿਆਦਾ ਮੁਸ਼ਕਲ ਆਉਂਦੀ ਹੈ, ਕਿਉਂਕਿ ਰਾਤ ਦਾ ਸਮਾਂ ਵਾ, ਕਾਫੀ ਜਿਹੜਾ ਵਾ ਦਿੱਕਤਾਂ ਆਉਂਦੀਆਂ ਵਾ, ਉਸ ਕਰਕੇ ਵੀ ਜਿਹੜੀਆਂ ਲਾਈਟਾਂ ਜਿਹੜੀਆਂ ਵਾ ਉਹਨਾਂ ਨੂੰ ਦਿੱਤੀਆਂ ਜਾਣ ਡੀਆਂ ਲੋਕਾਂ ਨੂੰ। ਸਤਿ ਸ੍ਰੀ ਅਕਾਲ। ਤੁਸੀਂ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸਤਿਗੁਰੂ ਦੀ ਬਖਸ਼ਿਸ਼ ਸਦਕਾ ਡੀਸੀ ਸਾਹਿਬ ਨੇ ਸਾਨੂੰ ਇਹ ਬੰਨ੍ਹ ਦੀ ਸੇਵਾ ਦਿੱਤੀ ਸੀ 2 ਪੁਆਇੰਟ ਦੀ।
ਹਾਂਜੀ।
ਤੇ ਮਹਾਰਾਜ ਦੀ ਕਿਰਪਾ ਨਾਲ ਆਪਾਂ ਇਹ ਜਿਹੜਾ ਬੰਨ੍ਹ ਕੰਪਲੀਟ ਕਰਤਾ ਸੰਗਤਾਂ ਦੇ ਸਹਿਯੋਗ ਨਾਲ, ਸਤਿਗੁਰੂ ਦੀ ਬਖਸ਼ਿਸ਼ ਸਦਕਾ। ਬਹੁਤ ਜਲਦੀ ਆਪਾਂ, ਕਿਉਂਕਿ ਸੰਪਰਦਾਇ ਮਾਝਾ, ਮਾਲਵਾ, ਦੁਆਬਾ ਤਿੰਨਾਂ ਥਾਵਾਂ ਤੇ ਤਕਰੀਬਨ 12 ਕੁ ਬੰਨਾਂ ਦੀ ਸੇਵਾ ਨਿਭਾ ਰਹੀ ਹੈ। ਸੋ ਇੱਥੋਂ ਸੰਗਤ ਜਿਹੜੀ ਲੋਕਲ ਸਾਡੀ ਇੱਧਰ ਗੁਰਦਾਸਪੁਰ ਦੀ ਜਾਂ ਉੱਧਰੋਂ ਭੇਜ ਕੇ ਅਸੀਂ ਮਹਾਰਾਜ ਕਿਰਪਾ ਨਾਲ ਨਿਰੰਤਰ ਸਾਰੀਆਂ ਸੇਵਾਵਾਂ ਜਾਰੀ ਰੱਖੀਆਂ। ਹੁਣ ਅਸੀਂ ਦੋਵਾਂ ਪਿੰਡਾਂ ਨੂੰ, ਇੱਥੇ ਲਾਈਟ ਨਹੀਂ ਹੈਗੀ ਦੋਵਾਂ ਪਿੰਡਾਂ 'ਚ, ਤੇ ਉਹਨਾਂ ਦੇ ਅਸੀਂ ਉਹ ਸਿਸਟਮ ਵਾਸਤੇ ਸੋਲਰ ਲਾਈਟਾਂ ਲਿਆਂਦੀਆਂ, ਉਹ ਵੰਡਣ ਲੱਗੇ ਹੁਣ ਡੀਸੀ ਸਾਹਿਬ। ਅਸੀਂ ਚੰਡੀਗੜ੍ਹ ਸਪੈਸ਼ਲ ਮੰਗਾਈਆਂ ਸੀ।
ਠੀਕ ਹੈ, ਬਾਬਾ ਜੀ ਵੱਲੋਂ ਸੋਲਰ ਲਾਈਟਾਂ ਦਿੱਤੀਆਂ ਜਾਂਦੀਆਂ। ਬਾਬਾ ਜੀ, ਸਰਕਾਰ ਵੱਲੋਂ ਜਿਹੜਾ ਵਾ ਉਹ ਮੁਆਵਜ਼ਾ ਦਿੱਤਾ ਜਾਣ ਡਿਆ, 20-20 ਹਜ਼ਾਰ ਰੁਪਇਆ ਦਿੱਤਾ ਜਾਣ ਡਿਆ ਵਾ, ਜਿੰਨਾ ਨੁਕਸਾਨ ਹੋਇਆ ਉਸ ਹਿਸਾਬ ਨਾਲ ਤੁਹਾਡੇ ਮੁਤਾਬਿਕ ਲੱਗਦਾ ਕਿ ਇੰਨਾ ਕੁ ਦੇਣਾ?
ਨਹੀਂ, ਦੇਖੋ, ਇਹ ਤੇ ਗੱਲਾਂ ਜਿਹੜੇ ਅੱਗੇ ਫਰੰਟ ਲਾਈਨ ਤੇ ਬੰਦੇ ਕੰਮ ਕਰਦੇ, ਸਾਡਾ ਕੰਮ ਸੇਵਾ ਕਰਨਾ।
ਹਾਂਜੀ।
ਗੁਰੂ ਨਾਨਕ ਸਾਹਿਬ ਦੀ ਜਿਹੜੀ ਸਿੱਖਿਆ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਕਮਾਉਣਾ, ਅਸੀਂ ਸੰਗਤਾਂ ਨੂੰ ਇਕੱਤਰ ਕਰਕੇ ਨਾਮ ਜਪਾਉਣਾ, ਸੇਵਾਵਾਂ ਕਰਾਉਣੀਆਂ। ਇਹ ਜਿਹੜਾ ਉੱਪਰਲੇ ਕੰਮ ਹੁੰਦੇ, ਵੇਖੋ, ਇਹ ਹੁੰਦੇ ਵੱਖਰੀਆਂ ਸੰਸਥਾਵਾਂ ਜਿਹੜੀਆਂ ਗੌਰਮੈਂਟ ਨਾਲ ਗੱਲ ਕਰਨ ਵੀ ਇੰਨੇ ਨਾਲ ਨਹੀਂ ਸਰਦਾ, ਕਿਉਂਕਿ ਨੁਕਸਾਨ ਬਹੁਤ ਹੋ ਚੁੱਕਾ। ਇਹ 'ਚ ਆਪਾਂ ਤੇ ਕਿਸੇ ਦੂਜੀ ਰਾਏ ਨਹੀਂ ਹੈਗੀ। ਜਿਹੜਾ ਜ਼ਿਮੀਂਦਾਰ ਵੇਖੋ, ਉਹਨੇ ਆੜ੍ਹਤੀ ਤੋਂ ਪੈਸੇ ਵੀ ਫੜੇ ਆ, ਖਾਦ ਵੀ ਪਾਇਆ, ਸਿਰੇ ਤੇ ਝੋਨਾ ਗਿਆ ਸੀ। ਹੁਣ ਜਿੱਥੋਂ ਉਹਨੇ ਪੈਸੇ ਫੜੇ ਆ, ਹੁਣ ਤੇ ਵਿਆਜ ਲਾ ਕੇ ਉਹਨੇ ਡਬਲ ਹੋਈ ਜਾਣਾ, ਤੇ ਉਹਨਾਂ ਪੈਸੇ ਤਾਰਨੇ ਕਿੱਥੋਂ ਆ? ਇਹ ਸੋ ਥੋੜ੍ਹਾ ਜਿਹਾ ਜਿਹੜੇ ਅਗਲੇ ਬੰਨੇ ਫਰੰਟ ਤੇ ਕੰਮ ਕਰਦੇ, ਉਹਨਾਂ ਨੂੰ ਸਹੀ ਚੀਜ਼ਾਂ ਦੇ ਵਿਚਾਰ ਕੇ ਉਹ ਪੈਸੇ ਫਿਰ ਨਾ ਹੋ ਸਕਣ।
ਸਰਕਾਰਾਂ ਨੂੰ ਨਾਕਾਮੀ, ਜੇ ਬੰਨ੍ਹ ਪਹਿਲੇ ਬੰਨੇ ਹੁੰਦੇ। ਹੁਣ ਬਾਬਾ ਜੀ ਕਾਰ ਸੇਵਾ ਵਾਲਿਆਂ ਵੱਲੋਂ ਜਿਹੜੀ ਹੈ ਜਾਰੀ ਭੂਮਿਕਾ ਨਿਭਾਈ ਗਈ ਹੈ, ਕੀ ਕਹਿਣਾ ਚਾਹੁੰਦੇ?
ਸਾਡੀਆਂ ਤਾਂ ਦੇਖੋ ਡਿਊਟੀਆਂ ਜੀ, ਸੇਵਾ ਕਰਨਾ, ਸਿਮਰਨ ਕਰਨਾ, ਜਿਹੜੇ ਕਸ਼ਤੇ ਪਏ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਲੜ ਲਾਉਣਾ, ਦਸਵੇਂ ਪਾਤਸ਼ਾਹ ਦਾ ਅੰਮ੍ਰਿਤ ਛਕਾ ਕੇ ਬਾਜਾਂ ਵਾਲੇ ਦੇ ਸਿੰਘ ਸਿੰਘਣੀਆਂ ਬਣਾਉਣਾ, ਇਹ ਸਾਡਾ ਫਰਜ਼ ਬਣਦਾ। ਤੇ ਇਹ ਜਿਹੜੇ ਕਾਰਜ ਹੁੰਦੇ, ਵੇਖੋ, ਮੁਸ਼ਕਲ ਆਉਂਦੀ ਆ, ਇਹ ਤੇ ਕੁਦਰਤ ਦੇ ਵੱਸ ਆ ਨਾ ਕਦ ਆਉਂਦੀ ਆ। ਇਹਨੂੰ ਜਿਸ ਤਰ੍ਹਾਂ ਇਹਦਾ ਪ੍ਰਬੰਧ ਕਰਨਾ, ਇਹ ਜਿਹੜੇ ਪ੍ਰਬੰਧਕ ਹੁੰਦੇ ਉਹਨਾਂ ਦਾ ਕੰਮ ਹੁੰਦਾ।
ਤੇ ਜਿਹੜੀਆਂ ਸੰਸਥਾਵਾਂ ਹੁੰਦੀਆਂ ਉਹ ਤੇ ਸੇਵਾ ਨੂੰ ਸਮਰਪਿਤ ਹੁੰਦੀਆਂ। ਜਿਸ ਤਰ੍ਹਾਂ ਸੰਗਤਾਂ ਜੋੜਨਾ ਹੁਣ ਮੰਨ ਲਓ ਵਿਦੇਸ਼ ਤੋਂ ਸੰਗਤਾਂ ਆਈਆਂ, ਇਹਨਾਂ ਦੇ ਇੱਥੇ ਕੋਈ ਜ਼ਮੀਨ ਜਾਇਦਾਦ ਕੱਖ ਨਹੀਂ, ਕੋਈ ਕਿਸੇ ਨਾਲ ਲਿੰਕ ਨਹੀਂ, ਕੋਈ ਫੈਮਿਲੀ ਇੱਥੇ ਲਿੰਕ ਨਹੀਂ, ਨਾ ਕਿਸੇ ਦਾ ਵੀ ਹੈਗਾ। ਸਿਰਫ ਇਹ ਮਹਾਰਾਜ ਦੇ ਘਰ ਆਉਂਦੇ ਆ। ਤੇ ਇਹ ਹੁਣ ਜਿਸ ਤਰ੍ਹਾਂ ਇੱਥੇ ਹੜ੍ਹ ਆਏ ਆ ਤੇ ਜਿਹੜੇ ਲੋਕ ਇਹਦੀ ਮਾਰ ਹੇਠ ਆਏ ਆ ਇਸ ਤਰ੍ਹਾਂ ਦੇ ਮੁਸ਼ਕਲ ਦੇ, ਉਹਨਾਂ ਦੇ ਦੁੱਖਾਂ ਨੂੰ ਵੇਖ ਕੇ ਨਾਲ ਆਪਣੇ ਆਪ ਨੂੰ ਸਮਰਪਿਤ ਕਰ ਰਹੇ ਆ। ਸੋ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਆ ਜਿਹੜਾ ਬੰਦਾ ਇਹੋ ਜਿਹੀਆਂ ਸੇਵਾ ਕਰਦਾ। ਹਰ ਕੋਈ ਬੰਦਾ ਸੇਵਾ ਵੀ ਨਹੀਂ ਇਹੋ ਜਿਹੀ ਕਰ ਸਕਦਾ। ਇਹੋ ਜਿਹੀ ਗਰਮੀ ਦੇ ਵਿੱਚ, ਇਹੋ ਜਿਹੀ ਹੁਮਸ ਦੇ ਵਿੱਚ ਆਣ ਕੇ, ਇੱਕ ਤੇ ਪਾਣੀ ਆਇਆ ਉਦੋਂ ਚੱਲੀ ਗਿਆ, ਹੁਣ ਜਿਹੜਾ ਪਾਣੀ ਜਾ ਚੁੱਕਿਆ, ਚੀਜ਼ਾਂ ਸੜ ਚੁੱਕੀਆਂ, ਜਿਹੜੀ ਉਹਨਾਂ ਦੀ ਸਮੈਲ ਆਣ ਕੇ ਉਹ ਕਈ ਬਿਮਾਰੀਆਂ ਦਾ ਕਾਰਨ ਬਣਦੀ ਆ। ਅਸੀਂ 2023 ਦੇ ਵਿੱਚ ਅਸੀਂ ਉੱਥੇ ਬੰਨ੍ਹ ਬੱਧਾ ਇੱਕ ਕਾਲੂ ਮੰਡੀ ਜਲੰਧਰ ਦੇ ਵਿੱਚ, ਉੱਥੇ ਜਲੰਧਰ ਗਟਰਾਂ ਦਾ ਪਾਣੀ ਉਸ ਸਤਲੁਜ 'ਚ ਆਣ ਕੇ ਰਲਦਾ ਸੀ, ਉਹ ਥੱਲੇ ਉਤਰਦਾ ਕੋਈ ਨਹੀਂ। ਜਦੋਂ ਮੈਂ ਉਤਰਿਆ, ਮੇਰੇ ਨਾਲ ਕਾਫੀ ਸਿੰਘ ਜਿਹੜੇ ਮੁੰਡੇ 50-60 ਉਤਰੇ। ਕਈਆਂ ਸਿੰਘਾਂ ਨੂੰ ਘੱਟੋ ਘੱਟ ਮੈਨੂੰ 6 ਮਹੀਨੇ ਦਵਾਈਆਂ ਲੋਕ ਲੈਂਦੇ ਰਹੇ, ਇੰਨੇ ਉੱਥੇ ਸਕਿਨ ਦੀ ਪ੍ਰੋਬਲਮ ਆਈ ਉਹਨਾਂ ਨੂੰ, ਕਿਉਂਕਿ ਪਾਣੀ ਸਾਰਾ ਗਟਰਾਂ ਦਾ ਸੀ, ਗੰਦਾ ਪਾਣੀ ਵਿੱਚ ਆਣ ਕੇ ਰਲਿਆ ਤੇ ਘੰਟਿਆਂ ਬੱਧੀ ਦਾ ਕੰਮ ਕਰਨਾ ਪੈਂਦਾ। ਸੋ ਜਦੋਂ ਸੇਵਾਵਾਂ ਕਰੀਦੀਆਂ, ਮੁੜ ਕੇ ਇਹ ਚੀਜ਼ਾਂ ਨਹੀਂ ਦੇਖੀਆਂ ਜਾਂਦੀਆਂ, ਹੁੰਦਾ ਤੇ ਇਹ ਜਿਹਾ ਰਿਸਕੀ ਕੰਮ ਹੀ। ਬਾਕੀ ਵਾਹਿਗੁਰੂ ਦੀ ਮਿਹਰ ਨਾਲ ਅਰਦਾਸ ਬੇਨਤੀ ਕਰਕੇ ਸ਼ੁਰੂ ਕਰਦੇ ਹਾਂ।
ਕਿਹੜੀਆਂ ਕਿਹੜੀਆਂ ਸੰਪਰਦਾਵਾਂ ਵੱਲੋਂ ਜਿਹੜੀ ਹੈ ਸੇਵਾ ਨਿਭਾਈ ਜਾ ਰਹੀ?
ਵੇਖੋ, ਅਲੱਗ-ਅਲੱਗ ਇਲਾਕਿਆਂ 'ਚ ਅਲੱਗ-ਅਲੱਗ ਸੰਸਥਾਵਾਂ ਸੇਵਾਵਾਂ ਕਰ ਰਹੀਆਂ। ਮੈਂ ਇੱਕ ਗੱਲ ਇੱਕ ਨਵੀਂ ਵੇਖੀ ਆ ਵੀ ਉਹ 2023 ਦੇ ਵਿੱਚ ਜਦੋਂ ਅਸੀਂ ਸੇਵਾਵਾਂ ਨਿਭਾਉਂਦੇ ਸੀ, ਮੈਂ ਕਿਹਾ 2012 ਤੋਂ ਸੇਵਾਵਾਂ ਨਿਭਾ ਰਿਹਾ, ਕਿਉਂਕਿ ਪਹਿਲਾਂ ਸੋਸ਼ਲ ਮੀਡੀਆ ਇੰਨਾ ਯੁੱਗ ਨਹੀਂ ਸੀ। ਅਸੀਂ ਉੱਧਰ ਆਪਣੇ ਦੁਆਬੇ ਵਾਲੇ ਟੁੱਟਣੇ ਦਰਿਆ ਅਸੀਂ ਬੰਨ੍ਹਦੇ ਨੇ। 2023 ਜਦੋਂ ਇਸ ਸਭਰਾਵਾਂ ਵਾਲਾ ਹਰੀਕੇ ਵਾਲਾ ਦਰਿਆ ਟੁੱਟਾ ਨਾ, ਉਦੋਂ ਸੰਗਤ ਦੀ ਨਿਗਾਹ 'ਚ ਇਹ ਸਾਰੀਆਂ ਗੱਲਾਂ ਜ਼ਿਆਦੀਆਂ ਗਈਆਂ। ਹਰ ਕੋਈ ਬੰਦੇ ਕੋਲ ਮੋਬਾਇਲ ਆ, ਸੋਸ਼ਲ ਮੀਡੀਆ 'ਤੇ ਸਾਰਿਆਂ ਨੇ ਪਾਇਆ, ਸਾਰੇ ਲੋਕਾਂ ਨੂੰ ਜਾਣਕਾਰੀ ਮਿਲੀ। ਤੇ ਉਦੋਂ ਮੈਂ ਦੇਖਿਆ ਵੀ ਬਹੁਤੀਆਂ ਸੰਸਥਾਵਾਂ ਜਿਹੜੀਆਂ ਨਾ, ਚਲੋ ਇਲਾਕੇ ਮਾਝੇ ਵਾਲੇ ਤਾਂ ਸਾਰੇ ਲੱਗੇ ਸੀ, ਮਹਾਂਪੁਰਸ਼ ਵੀ, ਸਭਾ ਸੁਸਾਇਟੀਆਂ ਵੀ ਲੱਗੀਆਂ ਸੀ, ਪਰ ਐਤਕੀ ਨਿਵੇਕਲੀ ਗੱਲ ਇਹ ਵੀ ਕਿ ਜਿੱਥੇ ਨਹੀਂ ਵੀ ਕੋਈ ਸਭਾ ਸੁਸਾਇਟੀ ਜਾਂ ਮਹਾਂਪੁਰਸ਼ ਇਲਾਕੇ ਵਿੱਚ ਹੈਗਾ, ਉੱਥੇ ਲੋਕਲ ਲੋਕਾਂ ਨੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਬੰਨਾਂ ਦੇ ਉੱਤੇ ਜਾ ਕੇ ਮੋਰਚੇ ਸੰਭਾਲੇ ਸੀ। ਇਹ ਐਤਕੀ ਨਵੀਂ ਗੱਲ ਵੇਖਣ 'ਚ ਮਿਲੀ ਹੈ, ਕਿਉਂਕਿ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੁੰਦਾ। ਸਾਰੇ ਪੰਜਾਬ ਨੇ ਜਿੱਥੇ ਜਿੱਥੇ ਵੀ ਗੱਲ ਬਣੀ, ਉੱਥੇ ਆਪਣੀ ਜ਼ਿੰਮੇਵਾਰੀ ਸੰਭਾਲੀ ਆ। ਜਿਹੜੀਆਂ ਸੰਸਥਾਵਾਂ ਹੈਗੀਆਂ, ਚਲੋ ਉਹ ਤਾਂ ਅੱਗੇ ਲਾ ਕੇ ਮੋਹਰੀ ਲਾ ਕੇ ਕੰਮ ਕਰਦੀਆਂ, ਕੌਣ ਕਿੰਨਾ ਕਰਦਾ ਕਿੰਨਾ ਨਹੀਂ ਕਰਦਾ ਇੱਕ ਅਲੱਗ ਗੱਲ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਜਿਹੜੇ ਲੋਕ ਵੀ ਜਿਹੜੇ ਹੋਰ ਵੀ ਇੱਥੇ ਵੀ ਪਹੁੰਚ ਸਕਣ?
ਦੇਖੋ, ਮੇਰੀ ਸੰਗਤਾਂ ਨੂੰ ਇਹ ਬੇਨਤੀ ਆ ਵੀ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਨੂੰ ਖੁਦ ਆਣ ਕੇ ਮਿਲੋ, ਜਾਂ ਤਾਂ ਜਿਹੜੀ ਤੁਹਾਡੀ ਸੰਸਥਾ ਤੁਹਾਨੂੰ ਵਿਸ਼ਵਾਸ ਹੈਗਾ ਉਹਦੇ ਨਾਲ ਗੱਲ ਕਰਕੇ ਜਿਸ ਤਰ੍ਹਾਂ ਦੀ ਲੋੜ ਹੈਗੀ ਉਸ ਤਰ੍ਹਾਂ ਦੀ ਉਹਨਾਂ ਦੀ ਲੋੜ ਪੂਰੀ ਕੀਤੀ ਜਾਵੇ। ਜੇ ਆਪਾਂ ਰਾਸ਼ਨ ਦੀ ਕਹੀਏ, ਲੰਗਰ ਦੀ, ਉਹ ਕੋਈ ਜ਼ਰੂਰਤ ਨਹੀਂ ਹੈਗੀ, ਉਹ ਐਵੇਂ ਲੜਾਈਆਂ ਦੇ ਕਾਰਨ ਬਣ ਰਹੇ ਆ। ਸੋ ਜਿਹੜੀਆਂ ਸੰਗਤਾਂ ਬਾਹਰੋਂ ਜਾਂ ਧਨ ਇਕੱਠਾ ਕਰ ਰਹੀਆਂ ਜਾਂ ਸਮਾਨ ਲਿਆ ਰਹੀਆਂ ਕਿਸੇ ਰਕਮ ਦਾ, ਉਹਨਾਂ ਨੂੰ ਡੀਜ਼ਲ ਦੀ ਮਦਦ ਕਰਨੀ ਚਾਹੀਦੀ ਇਹਨਾਂ ਪਰਿਵਾਰਾਂ ਦੀ, ਜਾਂ ਜਿਨ੍ਹਾਂ ਦੇ ਕੋਠੇ ਢੱਠ ਗਏ ਆ ਉਹਨਾਂ ਦੀ ਮਦਦ, ਹਾਂ, ਉਹਨਾਂ ਦੇ ਨਵ ਉਸਾਰੀ ਘਰ ਦੀ ਕਿਸ ਤਰ੍ਹਾਂ ਹੋਣੀ ਆ, ਕਿੰਨੀ ਆਪਾਂ ਉਹਨਾਂ ਦੀ ਮਦਦ ਕਰ ਸਕਦੇ ਆ, ਜਾਂ ਜਿਸ ਤਰ੍ਹਾਂ ਸਕੂਲ ਕਾਲਜ ਜਿਹੜੇ ਜਿਹਨਾਂ 'ਚੋਂ ਮਿੱਟੀਆਂ ਮੁੱਟੀਆਂ ਭਰ ਗਈਆਂ, ਉਹਨਾਂ ਦੀ ਆਪਾਂ ਕਹੂੰਗੇ ਵੀ ਇੱਕ ਮਤਲਬ ਆਪਣੇ ਬੱਚਿਆਂ ਪੜ੍ਹਨਾ ਨਾ, ਇਹਨਾਂ ਨੂੰ ਵੀ ਪੈਰਾਂ ਸਿਰ 'ਤੇ ਖੜ੍ਹਿਆਂ ਕਰਨਾ, ਬੱਚੇ ਪੜ੍ਹਨਗੇ, ਜੇ ਉਹ 'ਚੋਂ ਗਾਰ ਨਿਕਲੂ ਤਾਂ ਹੀ ਪੜ੍ਹਨਗੇ।
ਘਰਾਂ ਦੇ ਵਿੱਚ ਤਰੇੜਾਂ ਆ
ਤੇ ਜਾਂ ਜਿਸ ਤਰ੍ਹਾਂ ਜ਼ਮੀਨਾਂ ਦੇ ਵਿੱਚ ਰੇਤਾ ਪੈ ਗਈ, ਉਹਨਾਂ ਨੂੰ ਬਾਹਰ ਕੱਢਣਾ, ਫਿਰ ਉਹਨਾਂ ਨੂੰ ਵਾਹੀਯੋਗ ਬਣਾ ਕੇ ਫਿਰ ਉਹਦੇ 'ਚ ਕਣਕ ਬੀਜਣੀ, ਖਾਦ ਚਾਹੀਦਾ, ਬੀਜ ਚਾਹੀਦਾ, ਇਹ ਸਾਰੀਆਂ ਚੀਜ਼ਾਂ ਦੀਆਂ ਲੋੜਾਂ ਸਾਹਮਣੇ ਹੈਗੀਆਂ ਹੀ ਆ। ਆਪਾਂ ਅਜੇ ਪਾਣੀ ਆਇਆ ਚਲੇ ਗਿਆ, ਜਿਹੜੀਆਂ ਮੁਸ਼ਕਲਾਂ ਉਹ ਉਹਨਾਂ ਦੇ ਹੱਲ 'ਤੇ ਨਿਕਲਣ ਵਾਲੇ ਸਾਰੇ।
ਠੀਕ।
ਇਹ ਸਤਿ ਸ੍ਰੀ ਅਕਾਲ। ਬਾਬਾ ਜੀ ਵੱਲੋਂ ਜਿਹੜਾ ਵਾ ਇੱਥੇ ਲੋਕ ਸਰਪੰਚ ਜਿਹੜੇ ਇੱਥੇ ਮੌਜੂਦ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣ ਡਿਆ ਬਾਬਾ ਜੀ ਨੂੰ, ਕਿਉਂਕਿ ਬਾਬਾ ਜੀ ਦੀ ਮਦਦ ਦੇ ਨਾਲ, ਜਿਹੜੀ ਕਾਰ ਸੇਵਾ ਦੀ ਮਦਦ ਦੇ ਨਾਲ ਜਿਹੜੀ ਆ ਇਹ ਸਾਰੀ ਸੇਵਾ ਨਿਭਾਈ ਜਾਣ ਡਈ ਹੈ। ਬੰਨ੍ਹ ਬੰਨ੍ਹੇ ਜਾਣ ਡੇ ਆ। ਕਾਫੀ ਜਿਹੜਾ ਵਾ ਵੀ ਬੰਨ੍ਹ ਜਿਹੜਾ ਵਾ ਇੱਥੇ ਟੁੱਟ ਚੁੱਕਾ ਸੀ, ਜਿਹਦੇ ਨਾਲ ਪਾਣੀ ਪਿੰਡ ਦੇ ਵਿੱਚ ਭਰ ਗਿਆ। 10 ਤੋਂ 12 ਫੁੱਟ ਦੇ ਕਰੀਬ ਪਾਣੀ ਆਇਆ ਹੈ। ਲੋਕਾਂ ਦੇ ਘਰਾਂ ਦੀ ਹਾਲਤ ਖਸਤਾ ਹੋ ਗਈ। ਬਾਬਾ ਜੀ ਵੱਲੋਂ ਵੀ ਇਹ ਸੰਦੇਸ਼ ਦਿੱਤਾ ਜਾਣ ਡਿਆ ਵੀ ਉਹਨਾਂ ਲੰਗਰ ਦੀ ਲੋੜ ਨਹੀਂ ਆ, ਜਿੰਨਾ ਕਿ ਉਹਨਾਂ ਦੇ ਘਰਾਂ ਦੇ ਵਿੱਚ ਤਰੇੜਾਂ ਆ ਗਈਆਂ ਵਾ, ਉਹਨਾਂ ਨੂੰ ਇਸ ਟਾਈਮ ਡੀਜ਼ਲ ਦੀ ਲੋੜ ਆ, ਉਹਨਾਂ ਦੀਆਂ ਪੈਲੀਆਂ ਪੱਧਰੀਆਂ ਕਰਾਉਣ ਦੀ ਲੋੜ ਆ। ਤੇ ਇਸ ਕਰਕੇ ਕਾਫੀ ਜਿਹੜਾ ਵਾ ਸਮਾਂ ਜਿਹੜਾ ਵਾ ਉਹਨਾਂ ਦੇ ਜਿਹੜਾ ਲੋਕ ਵੀ ਕੁਝ ਲੋਕਾਂ ਨੂੰ ਜਿਹੜਾ ਵਾ ਰਾਸ਼ਨ ਮਿਲ ਰਿਹਾ ਹੈ, ਕੁਝ ਨੂੰ ਨਹੀਂ ਮਿਲ ਰਿਹਾ। ਕਈ ਜਿਹੜੇ ਜਿਨ੍ਹਾਂ ਦੇ ਆਧਾਰ ਕਾਰਡ ਦੇ ਉੱਤੇ ਰਾਸ਼ਨ ਦੇ ਰਿਹਾ, ਉਹਨਾਂ ਬਾਰੇ ਕੀ ਕਹਿਣਾ?
ਆਧਾਰ ਕਾਰਡ ਦੇ ਉੱਤੇ ਅਸੀਂ ਕੋਈ ਰਾਸ਼ਨ ਨਹੀਂ ਦੇ ਰਹੇ, ਅਸੀਂ ਸਾਰਿਆਂ ਨੂੰ ਰਾਸ਼ਨ ਦੇ ਰਹੇ ਹਾਂ ਜੀ, ਜਿਨ੍ਹਾਂ ਨੂੰ ਵੀ ਲੋੜ ਹੈਗੀ ਹੈ। ਐਡੀ ਵੱਡੀ ਤਰਾਸਦੀ ਹੋਈ ਹੈ, ਅਸੀਂ ਕੋਈ ਇੱਦਾਂ ਦੀ ਚੈਕਿੰਗ ਨਹੀਂ ਕਰ ਰਹੇ ਕਿ ਆਧਾਰ ਕਾਰਡ ਦੇ ਉੱਤੇ ਰਾਸ਼ਨ ਦਿੱਤਾ ਜਾਵੇ। ਜ਼ਰੂਰ ਜਿਹੜੇ, ਕਿਉਂਕਿ ਇੱਕ ਵਾਰੀ ਅਸੀਂ ਜਿਹੜਾ ਚਾਰਾ ਸੀਗਾ, ਉਹ ਇੱਕ ਵਾਰੀ ਸਾਰਿਆਂ ਨੂੰ ਵੰਡ ਚੁੱਕੇ ਹਾਂ। ਹੁਣ ਜਿਹੜੇ ਸਾਡੇ ਕੋਲ ਦੁਬਾਰਾ ਆ ਰਹੇ ਹੈ, ਕਿਉਂਕਿ ਇਹਦਾ ਅਸੀਂ ਇੱਕ ਜਿਹੜੀ ਹੈ ਵੈਰੀਫਿਕੇਸ਼ਨ ਦਾ ਸਟੈਪ ਇੰਨਾ ਕੁ ਰੱਖਿਆ ਹੋਇਆ ਹੈ, ਕਿਉਂਕਿ ਨਾਲ ਦੀ ਨਾਲ ਅਸੀਂ ਪਸ਼ੂਆਂ ਦੀ ਅਸੈਸਮੈਂਟ ਵੀ ਕਰ ਰਹੇ ਹਾਂ। ਉਹਨਾਂ ਦਾ ਜਿਹੜਾ ਪਸ਼ੂ ਦਾ ਮਾਲਕ ਹੈ ਜਾਂ ਪਸ਼ੂ ਦਾ ਜੋ ਵੀ ਨਾਮ ਜਾਂ ਫੋਨ ਨੰਬਰ ਤੇ ਪਿੰਡ ਹੈ, ਉਹਨਾਂ ਦੀ ਜ਼ਰੂਰ ਇੱਕ ਰਜਿਸਟਰ ਉੱਤੇ ਐਂਟਰੀ ਮੇਨਟੇਨ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਅਸੀਂ ਪਿਛਲੇ ਹਫਤੇ 3 ਦਿਨ ਦਾ ਦਿੱਤਾ ਸੀਗਾ ਤੇ ਹੁਣ ਅਸੀਂ ਇਹਨਾਂ ਨੂੰ 3 ਦਿਨ ਹੋਰ ਦਾ ਦੇ ਰਹੇ ਹਾਂ, ਸੋ that ਕਿਸੇ ਨੂੰ ਕੋਈ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ। ਬਟ ਅਸੀਂ ਰਾਸ਼ਨ ਲਈ ਕਿਸੇ ਨੂੰ ਵੀ ਆਧਾਰ ਕਾਰਡ ਦੀ ਕਾਪੀ ਨਹੀਂ ਮੰਗ ਰਹੇ ਤੇ ਜੇ ਤੁਹਾਨੂੰ ਕੋਈ ਮੰਗ ਰਿਹਾ ਹੈ, ਉਹਨਾਂ ਨੂੰ ਨਾ ਦਿਓ। ਤੁਸੀਂ ਆਪਣਾ ਆਧਾਰ ਕਾਰਡ ਆਪਣੇ ਕੋਲ ਰੱਖੋ ਤੇ ਕੋਈ ਵੀ ਤਰੀਕੇ ਦੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਹੈਲਪ ਦੀ ਲੋੜ ਹੈ, ਤੁਹਾਡੇ ਪਿੰਡਾਂ 'ਚ ਹੀ ਅਸੀਂ 16 ਸਹਾਇਤਾ ਕੇਂਦਰ ਬਣਾਏ ਹੋਏ ਹੈ। ਪਲੱਸ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ, ਹੁਣ ਵੀ ਐਕਟਿਵ ਹੈ, 24 ਘੰਟੇ ਚੱਲਦਾ ਹੈ। ਸਾਡੇ ਕੋਲ ਹੁਣ ਰਾਸ਼ਨ ਦੀ ਇਨਫੈਕਟ ਹੁਣ ਕੋਈ ਕੰਪਲੇਂਟਸ ਆ ਹੀ ਨਹੀਂ ਰਹੀਆਂ। ਹੁਣ ਅਸੀਂ ਕਿਉਂਕਿ ਕੰਮ ਕਰ ਰਹੇ ਹਾਂ ਕਿਸਾਨਾਂ ਦੀ ਜਿਹੜੀ ਖੇਤ ਹੈ, ਉਹਨਾਂ ਦੀ ਮਦਦ ਕਰਨ ਲਈ ਫ੍ਰੀ ਸਹਾਇਤਾ ਅਸੀਂ ਦੇ ਰਹੇ ਹਾਂ ਕਿ ਉਹ ਆਪਣੀ 19 ਪਿੰਡਾਂ ਦੇ ਵਿੱਚ ਜਿਹੜਾ ਗਾਰ ਜਾਂ ਜਿਹੜੀ ਸਿਲਟ ਹੈ, ਉਹ ਉਹਨਾਂ ਦੇ ਖੇਤਾਂ 'ਚ ਆ ਚੁੱਕੀ ਹੈ, ਜਿਹੜਾ ਰੇਤ ਹੈ, ਉਹਨੂੰ ਕੱਢਣ ਵਾਸਤੇ, ਤਾਂ ਜੋ ਉਹਨਾਂ ਦੀ ਜਿਹੜਾ ਕਣਕ ਦਾ ਸੀਜ਼ਨ ਹੈ, ਐਟਲੀਸਟ ਉਨੇ ਚਿਰ ਤੱਕ ਉਹ ਆਪਣੀ ਅਗਲੀ ਫਸਲ ਬੀਜ ਸਕਣ। ਅਸੀਂ ਉਹ ਮਦਦ ਕਰ ਰਹੇ ਹਾਂ ਜੀ। ਤੇ ਜਿਵੇਂ ਬਾਬਾ ਜੀ ਸਾਡੀ ਹੈਲਪ ਕਰ ਰਹੇ ਹੈ, ਇੱਦਾਂ ਬੜੀ ਸਾਰੀ ਜਿਹੜੀ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਕਾਫੀ ਸਾਡੀ ਸਹਾਇਤਾ, ਸਾਂਝਾ ਉਪਰਾਲਾ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਹੈ। ਅਸੀਂ ਪਿੰਡਾਂ ਦੇ ਵਿੱਚ ਜਾ ਕੇ ਹਰ ਤਰੀਕੇ ਦੀ ਹੈਲਪ ਕਰਾ ਰਹੇ ਹਾਂ। ਮੁਆਵਜ਼ਾ ਤਾਂ ਸਰਕਾਰ ਵੱਲੋਂ ਦਿੱਤਾ ਹੀ ਜਾਣਾ ਹੈ, ਬਟ ਜਿਵੇਂ ਲੋਕਾਂ ਦੇ ਘਰੇਲੂ ਆਈਟਮ ਵੀ ਜਿਹੜੇ ਜਿਵੇਂ ਮਿਕਸੀ, ਕੂਲਰ ਵਗੈਰਾ ਵੀ ਖਰਾਬ ਹੋ ਚੁੱਕੀਆਂ ਹਨ, ਉਹਦੇ ਲਈ ਵੀ ਸੇਵਾ ਚੱਲ ਰਹੀ ਹੈ ਜੀ। ਵੋਲੰਟੀਅਰਸ ਜਾ ਕੇ ਇਲੈਕਟ੍ਰੀਕਲ, ਪਲੰਬਿੰਗ ਦਾ ਵੀ ਕੰਮ ਪਿੰਡਾਂ 'ਚ ਕਰ ਰਹੇ ਹੈਗੇ ਹੈ। ਤਾਂ ਹਰ ਤਰੀਕੇ ਦੀ ਹੈਲਪ ਤੁਹਾਨੂੰ ਮਿਲੇਗੀ ਜੀ। ਤੁਸੀਂ ਸਾਡੇ ਹੈਲਪਲਾਈਨ ਨੰਬਰ ਤੇ ਫੋਨ ਕਰੋ ਤੇ ਆਧਾਰ ਕਾਰਡ ਦੀ ਕੋਈ ਜ਼ਰੂਰਤ ਤੁਹਾਨੂੰ ਦਿਖਾਉਣ ਦੀ ਨਹੀਂ ਹੈ।
ਤੇ ਮੈਡਮ, ਇੱਕ ਬੜੀ ਦਿੱਕਤ ਆ ਰਹੀ ਹੈ ਲੋਕਾਂ ਵੱਲੋਂ ਵੀ ਜਿਵੇਂ ਕਿਸੇ ਦੇ ਡੰਗਰ 9 ਰੁੜ ਗਏ ਜਾਂ 10 ਰੁੜ ਗਏ, ਤਿੰਨ ਤਿੰਨ ਦਾ ਮੁਆਵਜ਼ਾ ਮਿਲੇਗਾ, ਸਾਨੂੰ ਕੀ ਕਹਿਣਾ?
ਉਹ ਜਿਹੜੇ ਨੋਰਮਸ ਹੈ ਜੀ ਸਰਕਾਰੀ, ਉਹ ਹਲੇ ਚਲਦੀ ਹੈ ਗੱਲ ਕਿ ਉਹ ਰਿਲੈਕਸੇਸ਼ਨ ਕੋਈ ਮਿਲੇ ਉਹਦੇ ਵਿੱਚ, ਬਟ ਫਿਲਹਾਲ ਜਿਹੜੇ ਐਸਡੀਆਰਐਫ ਦੇ ਜਿਹੜੇ ਨੋਰਮਸ ਨੇ, ਉਹ ਉਹੀ ਨੇ। ਇਸ ਤੋਂ ਇਲਾਵਾ ਅਸੀਂ ਕੀ ਕੀਤਾ ਹੈ, ਜਿਹੜਾ ਸਾਂਝਾ ਉਪਰਾਲਾ ਜਿਹੜੀ ਮੈਂ ਗੱਲ ਵੀ ਕਰ ਰਹੀ ਸੀਗੀ, ਜਿਵੇਂ ਅੱਜ ਵੀ ਅਸੀਂ ਫੋਰ ਐਗਜ਼ਾਮਪਲ ਬੀਬੀ ਕੌਲਾਂ ਜੀ ਭਲਾਈ ਟਰਸਟ ਹੈ, ਉਹਨਾਂ ਵੱਲੋਂ ਅਸੀਂ ਹੈਲਪ ਕਰਾਈ ਹੈ ਉਹਨਾਂ ਇੱਕਦਮ ਪੀੜਤ ਪਰਿਵਾਰਾਂ ਨੂੰ ਜਿਨ੍ਹਾਂ ਦਾ ਕੁਝ ਵੀ ਨਹੀਂ ਰਹਿ ਗਿਆ, ਉਹਨਾਂ ਦੇ ਸਾਰੇ ਪਸ਼ੂ ਚਲੇ ਗਏ। ਉਹਨਾਂ ਨੂੰ ਅਸੀਂ ਮੱਝ, ਹਾਂ, ਡੰਗਰ, ਅਸੀਂ ਉਹਨਾਂ ਨੂੰ ਹੈਲਪ ਕਰਾਈ ਹੈ ਉਸ ਦੀ। ਅੱਜ ਤੱਕ ਅਸੀਂ ਚਾਰ ਪਰਿਵਾਰਾਂ ਨੂੰ ਇਹ ਹੈਲਪ ਕਰਾ ਚੁੱਕੇ ਹਾਂ, ਤਾਂ ਜੋ ਉਹਨਾਂ ਦਾ ਮੁੜ ਵਸੇਬਾ ਹੋ ਸਕੇ ਤੇ ਉਹ ਦੁਬਾਰਾ ਆਪਣੇ ਜੋ ਕਮਾਈ ਕਰਦੇ ਸੀਗੇ, ਉਹਨਾਂ ਦਾ ਜਿਹੜਾ ਕਮਾਈ ਦਾ ਸਾਧਨ ਸੀਗਾ, ਉਹ ਉਹਨਾਂ ਕੋਲ ਵਾਪਸ ਇੱਕ ਆ ਜਾਵੇ। ਸੋ ਅਸੀਂ ਇਹ ਸਾਰੀ help out of the way ਜਾ ਕੇ ਸਾਰੀ ਸੰਸਥਾਵਾਂ ਨੂੰ ਨਾਲ ਲੈ ਕੇ ਕੋਸ਼ਿਸ਼ ਕਰ ਰਹੇ ਹਾਂ ਜੀ।
Thank you.
ਇਹ ਮੈਡਮ ਸਾਕਸ਼ੀ ਸੈਨਾ ਜੀ, ਡੀਸੀ ਦੇ ਨਾਲ ਜਿਹੜੇ।